ਬੰਦੇ ਆਕਰਮ ਬੰਦੇ ਆਕਰਮ ਬੰਦੇ ਧੇਸ਼ਕ ਜਗੀ ਯਾਖਰੋਇਲਾ ਅੱਜ ਸਾਡੇ ਗੁਰਦਾਸਪੁਰ ਦੇ ਸनातक ਕ੍ਰਾਂਤੀ ਦਲ ਜੋ ਇੱਕ ਬੜੇ ਵਿਸ਼ੇਸ਼ ਤੌਰ ਤੇ ਤਿਆਰ ਕੀਤਾ ਗਿਆ ਸੀਗਾ ਜੋ ਕਿ ਸਾਡੇ ਗੁਰਦਾਸਪੁਰ ਦੇ ਸਾਰੇ ਧਾਰਮਿਕ ਕੌਮਾਜਿਕ ਸੰਗਠਨਾਂ ਦਾ ਇੱਕ ਸਾਂਝਾ ਮੰਚ ਹੈ ਉਹਨੂੰ ਤਿਆਰ ਕੀਤਾ ਗਿਆ ਸੀ ਅੱਜ ਉਸੇ ਇੱਕ ਵਿਸ਼ੇਸ਼ ਮੈਡਿਕ ਸੀਗੀ ਇਦੇ ਵਿੱਚ ਬਹੁਤ ਸਾਰੇ ਸਾਡੇ ਕਾਰਕਿਰਤਾ ਜਿਹੜੇ ਸ਼ਾਮਿਲ ਹੋਏ ਔਰ ਉਹਦੇ ਵਿੱਚ ਅੱਜ ਤੋਂ ਫਿਰ ਦੁਬਾਰਾ ਸ਼ੁਰੂਆਤ ਕੀਤੀ ਗਈ ਹੈ ਕਿ ਜੋ ਸਾਡੇ ਪਹਿਲੇ ਸਾਡੇ ਜਿਹੜੇ ਮੰਗਾਂ ਸੀਗੀਆਂ ਸਰਕਾਰ ਕੋਲੋਂ ਪ੍ਰਸ਼ਾਸਨ ਕੋਲੋਂ ਉਹਨਾਂ ਉਹਨਾਂ ਨੂੰ ਦੁਬਾਰਾ ਪਰਸ਼ੂ ਕੀਤਾ ਜਾਵੇ ਫਿਰ ਤੋਂ ਦੁਬਾਰਾ ਮੰਗ ਕੀਤੀ ਜਾਵੇ ਕਿ ਉਹ ਜਿਹੜੀਆਂ ਸਾਡੀਆਂ ਮੰਗਾਂ ਜਲਦੀ ਤੋਂ ਜਲਦੀ ਪੂਰੀਆਂ ਕੀਤੀਆਂ ਜਾਣ ਇੱਕ ਮੰਗ ਸੀਗੀ ਸਾਡੀ ਕਿ ਸਾਡੇ ਗੁਰਦਾਸਪੁਰ ਦੇ ਜਿੰਨੇ ਵੀ ਅਪਰਵਾਸੀ ਲੋਕ ਜੋ ਬਿਨਾਂ ਇਸ਼ਤਿਹਾਰੇ ਤੇ ਰਹੇ ਨੇ ਰਹ ਰਹੇ ਨੇ ਉਹਨਾਂ ਦੀ ਸ਼ਿਨਾਖਤ ਕਰਕੇ ਤੇ ਉਹ ਸਾਰਵਜਨਿਕ ਕੀਤੀ ਜਾਵੇ ਤਾਂ ਕਿ ਪਤਾ ਲੱਗ ਸਕੇ ਕਿ ਕਿਹੜੇ ਖੇਤਰ ਦੇ ਵਿੱਚ ਕਿਹੜਾ ਵਿਅਕਤੀ ਰਹਿ ਰਿਹਾ ਹੈ। ਕਾਰਨ ਕੀ ਸੀਗਾ ਕਿ ਸਾਡੇ ਗੁਰਦਾਸਪੁਰ ਦਾ ਵਿੱਚ ਅਪਰਾਧ ਜੋ ਹੈ ਬਹੁਤ ਵੱਡੀ ਮਾਤਰਾ ਵਿੱਚ ਹੋ ਰਹੇ ਸੀਗੇ, ਚੋਰੀਆਂ, ਡਕੈਤੀਆਂ, ਈਵਨ ਤਾਂ ਕਿ ਨਸ਼ੇ ਰਾਜੁੱਤੇ ਵਪਾਰ ਬਹੁਤ ਜ਼ਿਆਦਾ ਹੋ ਰਿਹਾ ਸੀਗਾ। ਹੋ ਰਿਹਾ ਬਲਕਿ ਉਹ ਵੀ ਰਿਹਾ, ਉਹ ਵੀ ਹੋ ਰਿਹਾ ਔਰ ਇਸ ਤੋਂ ਇਲਾਵਾ ਨਜਾਇਜ਼ ਅਸਲੇ ਜਿਹੜੇ ਆ ਉਹ ਇੱਥੇ ਬੜੇ ਡਿਸਟ੍ਰਿਬਿਊਟ ਹੋਏ ਪਏ ਨੇ। ਤੋਂ ਸਾਰੇ ਇਹ ਜਿਹੜੇ ਅਪਰਵਾਸੀ ਲੋਕ ਹੀ ਕਰ ਰਹੇ ਨੇ। ਕਾਰਨ ਕੀ ਹੈ ਕਿ ਕਿ ਇਹਨਾਂ ਦੀ ਸ਼ਿਕਾਇਤ ਹੈ ਦੀ ਸ਼ਰਕ ਕੋਈ ਹੈ ਨਹੀਂ ਹੈ ਤੇ ਜਦੋਂ ਇਹੋ ਜਿਹੇ ਕੋਈ ਕੰਮ ਕਰ ਜਾਂਦੇ ਨੇ ਇੱਥੋਂ ਦੌੜ ਜਾਂਦੇ ਨੇ ਜਿਸ ਕਰਕੇ ਉਹ ਫੜੇ ਨਹੀਂ ਜਾਂਦੇ ਤੇ ਸਾਡੇ ਕ੍ਰਾਈਮ ਜਿਹੜੀ ਰੇਸ਼ੋ ਹੈਗੀ ਆ ਉਹ ਵਧਦੀ ਜਾ ਰਹੀ ਹੈ ਇਹ ਪੁਲਿਸ ਦੀ ਵੀ ਸਵੈਰਦੀ ਹੈ ਤੇ ਇਸ ਲਈ ਅਸੀਂ ਚਾਹੁੰਦੇ ਆ ਕਿ ਇਹ ਜਿਹੜੀ ਸਿਰਦਰਦੀ ਹਟੇ ਔਰ ਸਾਰੇ ਦੇ ਸ਼ਰਕ ਹੋਵੇ ਪਰ ਦੇਖ ਰਹੇ ਆ ਅਸੀਂ ਕਿ ਜਿਹੜੀ ਇਹ ਸ਼ਰਕ ਕੀਤੀ ਜਾ ਰਹੀ ਹੈ ਬੇਸ਼ੱਕ ਇਹਨਾਂ ਨੇ ਸਾਡੇ ਕਹਿਨ ਦੇ ਉੱਪਰ ਕੁਝ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਨੇ ਸਾਡੇ ਕਹਿਨ ਦੇ ਉੱਪਰ ਮੰਨਦੇ ਰਿਹਾ ਪਰ ਉਹਨੂੰ ਗੰਭੀਰਤਾ ਨਾਲ ਨਹੀਂ ਲਿਆ ਦੇਖਣ ਵਿੱਚ ਆਇਆ ਹੋਇਆ ਹੈ ਕਿ ਜੇ ਫਾਰਮੂਲਰ ਨੇ ਟੈਨੈਂਟ ਫਾਰਮ ਜਿਹੜੇ ਭਰੇ ਨਹੀਂ ਉਹ ਫਾਰਮਰ ਦੇ ਵਿੱਚ ਸਿਰਫ ਇੱਕ ਜਿਹੜੇ ਕਿਰਾਏਦਾਰ ਨੇ ਉਹ ਆਪਣੇ ਆਧਾਰ ਕਾ ਲਗਾ ਕੇ ਥੱਲੇ ਲਿਖ ਕੇ ਜਾ ਰਹੇ ਨੇ ਕਿ ਅਸੀਂ ਇਸ ਘਰ ਦੇ ਵਿੱਚ ਆਪਾਂ ਕਿਰਾਏਦਾਰ ਹਾਂ ਉਹਦੀ ਇਨਵੈਸਟੀਗੇਟਿੰਗ ਕੀਤਾ ਜਾਂਦਾ ਉਹਨੂੰ ਕਨਫਰਮ ਨਹੀਂ ਕੀਤਾ ਜਾਂਦਾ ਕਿ ਉਸ ਘਰ ਵਿੱਚ ਵਸਦੇ ਰਹੇ ਕਿ ਨਹੀਂ ਰਹੇ ਕਾਰਨ ਕੀ ਹੁੰਦਾ ਕਿ ਮਾਲਕ ਜਿਹੜਾ ਘਰ ਦਾ ਜਾਂ ਦੁਕਾਨ ਦਾ ਮਾਲਕ ਉਹ ਤਾਂ ਪਤਾ ਵੀ ਨਹੀਂ ਕਿਹੜਾ ਜਿਹੜਾ ਕਿਰਾਏਦਾਰ ਹੈ ਜਿਹੜਾ ਮੇਰੇ ਘਰ ਦੇ ਐਡਰੈਸ ਦੇਖ ਕੇ ਉੱਥੇ ਆਪਨੀ ਜਾ ਕੇ ਸਰਾਤ ਲੈ ਕੇ ਦੇਖ ਆਇਆ ਹੋਵੇ ਤਾਂ ਸੋ ਇਹ ਜਿਹੜੀ ਹੈ ਨਾ ਇਹਦੀ ਕਨਫਰਮੇਸ਼ਨ ਜ਼ਰੂਰੀ ਹੈ ਅਗਰ ਮੰਨ ਲਓ ਕਿ ਕਾਨੂੰ ਕੋਈ ਕ੍ਰਾਈਮ ਕਰ ਦਿੰਦੇ ਨੇ ਔਰ ਪੁਲਿਸ ਉਸ ਟੈਨੈਂਟ ਫਾਰਮ ਦੇ ਆਧਾਰ ਤੇ ਉਸ ਵਿਅਕਤੀ ਨੂੰ ਫੜ ਲੈਂਦੀ ਹੈ ਉਹਦੇ ਨਾਲ ਹੀ ਉਹ ਜਿਹੜਾ ਜਿਹੜਾ ਘਰ ਵਾਲਾ ਹੈ ਉਹ ਵੀ ਅੜਕੇ ਚ ਆ ਜਾਏਗਾ ਪਰ ਜੇਦੋ ਉਹ ਘਰ ਵਾਲੇ ਨੂੰ ਪਤਾ ਹੀ ਨਾ ਹੋਗਾ ਕਿ ਮੇਰੇ ਘਰ ਕੋਈ ਇਹੋ ਜਿਹਾ ਬੰਦਾ ਕਿਰਾਇਆ ਦਾ ਰਹਿ ਰਿਹਾ ਉਹ ਜ਼ਿੰਮੇਵਾਰੀ ਨੂੰ ਸੀਰੂ ਚੁੱਕਦਾ ਤੇ ਫਿਰ ਉਹ ਕਿਸ ਤਰ੍ਹਾਂ ਉਹਨੂੰ ਫੜਿਆ ਜਾ ਸਕਦਾ ਤੋਂ ਸੋ ਇਸ ਲਈ ਇਹਨਾਂ ਦੀ ਦੀ ਕਨਫਰਮੇਸ਼ਨ ਜ਼ਰੂਰ ਲਈ ਜਾਏ ਕਿ ਇਹ ਉਸ ਘਰ ਵਿੱਚ ਰਹਿ ਰਿਹਾ ਹੈ ਨੇ ਉਸ ਦੁਕਾਨ ਵਿੱਚ ਰਹਿ ਰਿਹਾ ਹੈ ਕਿ ਨਹੀਂ ਰਹਿ ਰਿਹਾ ਹੈ ਦੂਸਰੀ ਗੱਲ ਹੈਗੀ ਹੈ ਕਿ ਇਹ ਜ਼ਿੰਮੇਵਾਰੀ ਜਿਹੜੀ ਹੈਗੀ ਆ ਇਹ ਦੁਕਾਨ ਜਾਂ ਮਕਾਨ ਮਾਲਕਾਂ ਦੀ ਹੈ ਉਹ ਆ ਕੇ ਦੱਸਣਾ ਹੁੰਦਾ ਉਹਨਾਂ ਨੇ ਕਿ ਵੀ ਸਾਡੇ ਕੋਲ ਇਹ ਵਿਅਕਤੀ ਜਿਹੜਾ ਵੈ ਉਹ ਕਿਰਾਏ ਤੇ ਰਹਿ ਰਿਹਾ ਵਾ ਇਹ ਜਿਹੜਾ ਵਿਅਕਤੀ ਹੈ ਮੇਰੀ ਦੁਕਾਨ ਕਿਰਾਏ ਤੇ ਚਲਾ ਰਿਹਾ ਵਾ ਦੇਖਿਨ ਉਲਟਾ ਹੋ ਰਿਹਾ ਹੈ ਜਿਹੜਾ ਮਕਾਨ ਦਾ ਮਾਲਕ ਹੈ ਉਹ ਬਿਲਕੁਲ ਵੀ ਕੋਈ ਇਨਫੋਰਮੇਸ਼ਨ ਨਹੀਂ ਦੇ ਰਿਹਾ ਇਸ ਲਈ ਕਾਨੂੰਨ ਦੇ ਮੁਤਾਬਿਕ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਆ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਵਿਅਕਤੀਆਂ ਨੇ ਵੀ ਜਿਹੜੇ ਵੀ ਕਿਰਾਏ ਦਾ ਜਿਹੜੇ ਮਾਲਕ ਨੇ ਦੁਕਾਨਾਂ ਦੇ ਜਾਂ ਘਰਾਂ ਦੇ ਮਾਲਕ ਨੇ ਉਹਨਾਂ ਨੇ ਜੇਕਰ ਆਪਣੇ ਕਿਰਾਏਦਾਰਾਂ ਦੀ ਇਨਫੋਰਮੇਸ਼ਨ ਨਹੀਂ ਦਿੱਤੀ ਤੇ ਉਹਨਾਂ ਤੇ ਜਲਦੀ ਤੋਂ ਜਲਦੀ ਇੱਕ ਹਫ਼ਤੇ ਵਿੱਚ ਐਫਆਈਆਰ ਕਰਨ। ਅਗਰ ਉਹ ਐਫਆਈਆਰ ਨਹੀਂ ਹੁੰਦੀ ਤੇ ਸਨਾਤਨ ਕ੍ਰਾਂਤੀ ਦਲ ਸਿਟੀ ਥਾਣੇ ਦੇ ਬਾਹਰ ਬੈਠ ਕੇ ਦਰਨਾ ਪ੍ਰਦਰਸ਼ਨ ਕਰੇਗਾ। ਇਸ ਲਈ ਇਹ ਸਾਡੀ ਬੇਨਤੀ ਸਵੀਕਾਰ ਕਰਕੇ ਜਲਦੀ ਤੋਂ ਜਲਦੀ ਅਮਲ ਵਿੱਚ ਲਾੰਦੀ ਜਾਵੇ ਤਾਂ ਕਿ ਜਿਹੜੇ ਇਹ ਜਿਹੜਾ ਖਤਰਾ ਜਿਹੜਾ ਅਪਰਵਾਸੀਆਂ ਦੇ ਰੂਪ ਦੇ ਵਿੱਚ ਸਾਡੇ ਗੁਰਦਆਸਤੂ ਵਿੱਚ ਫੈਲ ਰਿਹਾ ਇਹ ਜਲਦੀ ਖਤਮ ਹੋਵੇ। ਜੈ ਸ਼ੰਕਰ ਦੀ ਕੀ ਜੈ ਬੋਲੇਲਾ